ਗਰਪੀ ਤੇ ਕੋਰਚ ਬੱਲੋਜ ਕਿਹਨੇ ਸੋਣ ਕਾਹਨ ਚ ਸੀ ਜੋਂ ਕਾਹਨ ਅਜੋਸੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਜਿਨਨੇ ਨੇ ਆਪਣੇ ਕੀਤੇ ਵਾਦੇ ਪੂਰੇ ਕੀਤੇ ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਆ ਕਾਨੂੰਨੀ ਕਾਰਵਾਈ ਚ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਇਹ ਲੰਮਾ ਸਮਾਂ ਆਪਰੇ ਚੱਲ ਰਿਹਾ ਹੈ ਅਰ ਹਜੇ ਤੱਕ ਕੋਈ ਕੁੱਤਾ ਕਾਰਵਾਈ ਨਹੀਂ ਕੀਤੀ ਇੱਕੋ ਗੱਲ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਆ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ ਕਿ ਜੇ ਮੈਂ ਰਾਤ ਵੀ ਦੇਤੀ ਚੱਲੋ ਨੌਕਰੀ ਦੇ ਕਿ ਕਟਾਫ ਪੂਰਾ ਹੋਣਾ ਲੱਗਦਾ ਉਹ ਤਾਂ ਪਕਾਟਾ ਕਦੇ ਨਹੀਂ ਪੂਰਾ ਹੋ ਸਕਦਾ ਤੇ ਵਿੱਚ ਇਹ ਬੇਸ਼ਰਮ ਆ ਦੇਸੀ ਕੋਈ ਪਤਾ ਨਹੀਂ ਸਰ ਪਰ ਮਾਨਵੀ ਹੁੰਦਾ ਹੈ ਤੇ ਉਹਨਾਂ ਦੇ ਕੋਈ ਸੁਪਨੇ ਸਿੱਕ ਸੁਪਨੇ ਇੱਕ ਤਾਂ ਜਮਾਨੇ ਕਿਹੜੇ ਕਈ ਸੁਪਨੇ ਸੀ ਉਹਦੇ ਪੂਰੇ ਕਰਨ ਨਾਲ ਅੱਜ ਕਿਹਣਾ ਕਉ ਨਹੀਂ ਬਸ ਅਸਾਂ ਸਭ ਤੋਂ ਜ਼ਿਆਦਾ ਦੁੱਖਾ ਜੇ ਉਹ ਹੁੰਦਾ ਫਿਰ ਖੁਸ਼ੀ ਹੁੰਦੀ ਸਾਰ ਦੇ ਕੋੜੇ ਹੁੰਦਾ ਤਾਂ ਹੋਰ ਵੀ ਪੁੱਛੇ ਹੁੰਦੇ ਹਾਂਜੀ ਬਲਜੀ ਸਿੰਘ ਸਰ ਕਿਹੜਾ ਬੱਲੋ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿ ਸੁਧੀਆਂ ਨਹੀਂ ਕਰ ਹਾਂਜੀ ਅੱਜ ਬੇਟੀ ਨੂੰ ਜਾਣ ਕਰਾਵਾਏ ਕਿਉਂਕਿ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆਂ ਜਿਹੜੇ ਵਾਅਦੇ ਕੀਤੇ ਸੀ ਵਾਅਦੇ ਤੇ ਪੂਰੀ ਉਤਰੀ ਪਰ ਅਜੇ ਵੀ ਪਰਿਵਾਰ ਸਰਕਾਰ ਤੋਂ ਮੰਗ ਕਰਦੇ ਆਂ ਕਿ ਸਾਨੂੰ ਇਨਸਾਫ਼ ਦਿੱਤਾ ਜਾਵੇ ਤੇ ਕੰਨ ਦੀ ਕਾਰਵਾਈ ਕਰੀ ਜਾਵੇ ਤੇ ਯੋਗੀ ਦੋਸ਼ੀ ਹੈ ਬੱਚਾ ਤਾਂ ਬੇਟਾ ਤਾਂ ਕੀ ਕਰਦਾ ਸਾਡਾ ਬੇਟਾ ਖਨੌਰੀ ਬਾਰਡਰ ਤੇ ਸੀ ਧਰਨੇ ਤੇ ਉਥੇ ਗੋਲੀ ਲੱਗਣ ਦੇ ਕਾਰਨ ਸੀ ਹੋਗਾ ਸੀ 21 ਮੰਨਤਾ ਦੋਸਤ ਹੱਥ ਕੋਲ ਛਾਰ ਤੋਂ ਅਸੀਂ ਹੋਰ ਕੋਈ ਮੰਗਣੀ ਵੀ ਇਨਸਾਫ ਦਿੱਤਾ ਜਾਵੇ ਉਹਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਇਸੇ ਤਰ੍ਹਾਂ ਕਾਰਵਾਈ ਸਹਿਤਾ ਕਰਕੇ ਚੱਲੂ ਹੋਣਾ ਕਿ ਤੇ ਪਰ ਉਹ ਕਟਾਪੂਰਾ ਉਹ ਕਟਾਪੂਰਾ ਨਹੀਂ ਹੁੰਦਾ ਇਹ ਨੌਕਰੀ ਨਾ ਹੋਵੇ ਨਾ ਸਹਿਤਾ ਨਾ ਹੋਵੇ ਸਰ ਕੀ ਨਾਮ ਮੇਰਾ ਨਾਮ ਪਲੇਅਰ ਤੋਂ ਹੈ ਲੈਨਪ ਲੈਨਸ ਤੱਕ ਮੈਂ ਕੀ ਕਹਾਂ ਚਾਹੁੰਦਾ ਜਮਾਦਿਕ ਤੇ ਨੇ ਜੇਨੇ ਕੀਤੀ ਜਿਹੜੀ ਆਪਣੇ ਗੁਰਪ੍ਰੀਤ ਲੜਕੀ ਨਾਲ ਜੋਇਨ ਕੀਤੀ ਆ ਉਹ ਕਿਸਾਨ ਮੋਰਚੇ ਦੇ ਵਿੱਚ ਉੱਥੇ ਉਹਨਾਂ ਦਾ ਬਰਾਦਰ ਦੀ ਡੈਥ ਹੋ ਗਈ ਸੀ ਉਸ ਦੇ ਸਹਾਰ ਤਰਸ ਜੋਗ ਦੇ ਸਹਾਰੇ ਆ ਜੋਇਨ ਕਰ